ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ channel Kaur's Boutique and Fabric ਤੇ। ਅਸੀਂ ਉਮੀਦ ਕਰਦੇ ਤੁਸੀਂ ਸਭ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਜੋ ਚੈਨਲ ਤੇ ਨਵੇਂ ਨੇ ਉਹਨਾਂ ਨੂੰ ਰਿਕੁਐਸਟ ਹੈ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰ ਲਿਆ ਕਰੋ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ ਤੇ ਤੁਸੀਂ ਇਸ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੇ ਦਿਖਾਏ ਹੋਏ ਸੂਟ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਣਾ ਬੁਟੀਕ ਦਾ ਕੰਮ ਹੈ ਔਰ ਆਪਣੇ ਕੱਪੜੇ ਦੀ ਸ਼ੋਪ ਵੀ ਹੈ, ਤੇ ਜਿਸ ਭੈਣ ਨੂੰ ਵੀ ਕੱਪੜਾ ਲੈਣਾ ਹੋਵੇ ਆਪਣੇ ਸ਼ੋਪ ਤੇ ਆ ਕੇ ਵੀ ਲੈ ਸਕਦੇ ਆ। ਤੇ ਕਈ ਭੈਣਾਂ ਆਪਣਾ ਐਡਰੈਸ ਪੁੱਛਦੀਆਂ ਹੁੰਦੀਆਂ ਜੀ। ਆਪਣਾ ਪਿੰਡ ਹੈਗਾ ਲੰਬੀ, ਜੋ ਡੱਬਵਾਲੀ ਮਲੋਟ ਰੋਡ ਤੇ ਪੈਂਦਾ। ਤੇ ਤੁਸੀਂ ਆਪਣਾ ਇੱਥੇ ਸ਼ੋਪ ਤੇ ਆ ਕੇ ਵੀ ਤੁਸੀਂ ਆਪਣੇ ਕੋਲੋਂ ਕੱਪੜਾ, ਕਿਸੇ ਵੀ ਤਰ੍ਹਾਂ ਦਾ ਕੱਪੜਾ ਲੈ ਸਕਦੇ ਹੋ। ਜਿਵੇਂ ਆਪਣੇ ਕੋਲੇ ਹੈਂਡ ਵਰਕ ਦੇ suit, party wear suit, print suit, ਹਰ ਪ੍ਰਕਾਰ ਦੀ ਵੈਰਾਈਟੀ ਆਪਣੇ ਕੋਲ ਤੁਹਾਨੂੰ ਅਵੇਲੇਬਲ ਮਿਲੂਗੀ ਜੀ। ਤੇ ਜਿਵੇਂ ਆਪਣੇ ਬੁਟੀਕ ਤੇ ਤੁਸੀਂ ਆਪਣੇ ਕੋਲੋਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ, ਹੈਵੀ ਤੋਂ ਹੈਵੀ ਵਰਕ। ਜੇ ਸਾਡੇ ਦਿਖਾਏ ਹੋਏ ਡਿਜ਼ਾਈਨ ਤੁਹਾਨੂੰ ਪਸੰਦ ਹੈ ਤਾਂ ਉਹ ਵੀ ਉੱਦਾਂ ਦੇ ਵੀ ਤੁਸੀਂ ਕਰਵਾ ਸਕਦੇ ਹੋ। ਤੇ ਜੇ ਤੁਸੀਂ ਕੋਈ ਆਪਣਾ ਡਿਜ਼ਾਈਨ ਭੇਜ ਕੇ ਸਾਨੂੰ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਕਰਵਾ ਸਕਦੇ ਹੋ। ਜਿਵੇਂ ਆਪਣੇ ਕੋਲ ਆਰੀ work, hand work, thread work, ਹਰ ਪ੍ਰਕਾਰ ਦਾ ਵਰਕ ਆਪਣੇ ਕੋਲੇ ਤੁਹਾਨੂੰ ਅਵੇਲੇਬਲ ਮਿਲੇਗਾ ਜੀ। ਤੇ ਹਾਂਜੀ, ਅੱਜ ਆਪਾਂ ਜੋ ਸੂਟ ਲੈ ਕੇ ਆਏ ਹਾਂ ਤੁਹਾਡੇ ਲਈ ਉਹ ਗਰਮੀ ਵਾਲਾ ਸਟੱਫ ਰਹੂਗਾ ਤੇ ਕੁਝ ਪਲੇਨ ਫੈਬਰਿਕ, ਜਿਵੇਂ ਕਿਸੇ ਭੈਣ ਨੇ ਵੀ ਵਰਕ ਕਰਵਾਉਣਾ ਹੋਵੇ, ਜਿਵੇਂ ਕਾਟਨ ਤੇ, ਜਿਵੇਂ ਅੱਜ ਕੱਲ੍ਹ ਹੁਣ ਤੁਹਾਨੂੰ ਪਤਾ ਸੀਜ਼ਨ ਚੇਂਜ ਹੋ ਗਿਆ ਨਾ, ਤਾਂ ਜਿਵੇਂ ਹੁਣ ਕਾਟਨ ਦਾ ਸਟੱਫ ਆਉਣ ਲੱਗ ਗਿਆ ਆਪਣੇ ਕੋਲ, ਤੇ ਕਾਟਨ ਦੇ ਸਟੱਫ ਤੇ ਵੀ ਤੁਸੀਂ ਵਰਕ ਵਾਸਤੇ ਸੂਟ ਆਪਣੇ ਕੋਲੋਂ ਪਲੇਨ ਲੈ ਸਕਦੇ ਹੋ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆਪਣੇ ਸੂਟ। ਕਈ ਭੈਣਾਂ ਦੇ ਨਾ ਅਸੀਂ ਪਿੱਛੇ ਜਿਹੜੀ ਪਹਿਲਾਂ ਵੀਡੀਓ ਬਣਾਈ ਸੀ, ਪਿਛਲੀ ਵੀਡੀਓ ਆਪਣੀ, ਤੇ ਉਹ ਭੈਣਾਂ ਕਹਿੰਦੀਆਂ ਸੀਗੀਆਂ ਵੀ ਪ੍ਰਿੰਟ ਨਾ ਚੰਗੀ ਤਰ੍ਹਾਂ ਸਮਝ ਨਹੀਂ ਆ ਰਿਹਾ ਹੈਗਾ। ਤੇ ਉਹ ਕਾਫੀ ਭੈਣਾਂ ਦੇ ਕਮੈਂਟ ਆਏ ਸੀ ਕਿ ਵੀ ਦੀਦੀ ਉਹ ਵਾਲੇ ਸੂਟ ਸਾਨੂੰ ਦੁਬਾਰੇ ਦਿਖਾਓ, ਤੁਸੀਂ ਦੁਬਾਰੇ ਵੀਡੀਓ ਬਣਾਓ ਉਹਨਾਂ ਦੀ। ਤੇ ਆਪਾਂ ਸਾਰੇ ਸੂਟਾਂ ਦੀ ਤਾਂ ਦੁਬਾਰੇ ਵੀਡੀਓ ਬਣਾ ਨਹੀਂ ਸਕਦੇ ਜੀ। ਕੁਝ ਦੋ ਚਾਰ ਸੂਟ ਜੋ ਭੈਣਾਂ ਪੁੱਛਦੀਆਂ ਸੀ ਨਾ ਵੀ ਇਹ ਵਾਲਾ ਪ੍ਰਿੰਟ ਦੀ ਸਮਝ ਨਹੀਂ ਆਈ ਜਾਂਦੀ, ਉਹਨਾਂ ਦੀ ਆਪਾਂ ਦੁਬਾਰੇ ਵੀਡੀਓ ਬਣਾਉਣੇ ਆ, ਕਿਉਂਕਿ ਜਿਹੜੀਆਂ ਭੈਣਾਂ ਜਦੋਂ ਉਹਨਾਂ ਨੂੰ ਨਹੀਂ ਪਤਾ ਲੱਗਾ ਡਿਜ਼ਾਈਨ ਦਾ ਕਿਸੇ ਦਾ ਵੀ ਹੈ ਨਾ, ਤਾਂ ਹੋ ਸਕਦਾ ਹੋਰ ਭੈਣਾਂ ਨੂੰ ਵੀ ਨਾ ਪਤਾ ਲੱਗੇ। ਹੁਣ ਉਹਨਾਂ ਨੇ ਤਾਂ ਸਾਡੇ ਤੋਂ ਦੁਬਾਰਾ ਫੋਟੋ ਮੰਗਵਾ ਲਈ ਹੈਗੀ ਹੈ, ਤੇ ਕਈ ਭੈਣਾਂ ਹੁਣ ਹੋਰ ਵੀ ਜਿਨ੍ਹਾਂ ਨੂੰ ਸਮਝ ਨਹੀਂ ਆਈ, ਉਹਨਾਂ ਲਈ ਆਪਾਂ ਉਹ ਸੂਟਾਂ ਦੀ ਵੀਡੀਓ ਦੁਬਾਰੇ ਬਣਾਈ ਹੈ। ਦੋ ਚਾਰ ਸੂਟ ਹੀ ਵਿੱਚ ਐਡ ਕੀਤੇ, ਬਾਕੀ ਸਾਰੇ ਨਵੇਂ ਸੂਟ ਹੋਣਗੇ ਇਹ ਵਾਲੇ। ਦੇਖੋ ਹਾਂਜੀ, ਇਹ ਵਾਲਾ ਬਹੁਤ ਸੋਹਣਾ ਸੂਟ ਹੈ, ਇਹ ਬਹੁਤ ਸੋਹਣਾ ਕਾਟਨ ਦਾ ਸੂਟ ਹੈ। ਦੇਖੋ ਇਸ ਤਰ੍ਹਾਂ ਦੇ ਘੇਰੇ ਤੇ ਫਲਾਵਰ ਹੈ ਔਰ ਗਲੇ ਤੇ ਇਸ ਤਰ੍ਹਾਂ ਨੈਕ, ਦੇਖੋ ਨੈਕ ਪੱਟੀ ਬਣੀ ਹੋਈ ਹੈ। ਤੇ ਇਹ ਵਾਲਾ ਬਾਜੂ ਤੇ ਡਿਜ਼ਾਈਨ ਆ ਗਿਆ, ਦੇਖੋ ਇਹਦੇ, ਇਹ ਵਾਲੀ ਬਾਜੂ ਆ ਗਈ ਇਹਦੀ, ਔਰ ਇਹ ਵਾਲੀ ਇਹਦੀ ਬੈਕ ਸਾਈਡ ਆ ਗਈ। ਦੇਖੋ ਇਸ ਤਰ੍ਹਾਂ ਇਹਦੀ ਬੈਕ ਸਾਈਡ ਆ ਗਈ। ਬਹੁਤ ਵਧੀਆ ਫੈਬਰਿਕ ਹੈ ਜੀ ਇਹ। ਦੇਖੋ ਨਾ ਤਾਂ ਇਹ ਸਿੱਜਣ ਦੀ ਇਹਦਾ ਕੋਈ ਵੀ ਕੋਈ ਉਲਾਂਭਾ ਨਹੀਂ ਸਿੱਜਣ ਦਾ, ਤੇ ਨਾ ਹੀ ਇਹਦਾ ਕੋਈ ਕਲਰ ਫੇਂਟ ਹੋਣ ਦਾ ਉਲਾਂਭਾ ਹੈਗਾ, ਤੇ ਨਾ ਹੀ ਇਹ 'ਤੇ ਕੋਈ ਬੁਰ ਵਗੈਰਾ ਆਉਣਾ। ਦੇਖੋ ਤਿੰਨ ਮੀਟਰ ਇਹਦੇ ਨਾਲ ਬਾਟਮ ਲੱਗੀ ਹੋਈ ਹੈ। ਇਹ ਪੀਚ ਕਲਰ ਹੈ ਜੀ, ਇਹ ਵਾਲਾ ਪੀਚ ਕਲਰ ਹੈ। ਵੈਸੇ ਵੀਡੀਓ 'ਚ ਤੁਹਾਨੂੰ ਕਲਰ ਸਹੀ ਦਿਖ ਰਿਹਾ ਹੈਗਾ। ਤੇ ਪੀਚ ਕਲਰ ਦੇਖੋ ਇਸ ਤਰ੍ਹਾਂ ਇਹਦੇ ਨਾਲ ਦੁਪੱਟਾ ਕਾਟਨ ਦਾ। ਇਹ ਮਲਮਲ ਦੇ ਦੁਪੱਟੇ ਆਉਂਦੇ ਆ ਜੀ, ਉਹ ਕਾਟਨ ਦੇ ਦੁਪੱਟੇ ਤਾਂ ਥੋੜ੍ਹੇ ਜਿਹੇ ਹਾਰਡ ਜਿਹੇ ਹੁੰਦੇ ਆ ਨਾ, ਇਹ ਮਲਮਲ ਦੇ ਦੁਪੱਟੇ ਆਉਂਦੇ ਆ, ਬਹੁਤ ਵਧੀਆ ਦੁਪੱਟੇ ਆ। ਦੇਖੋ ਪੂਰਾ ਡਬਲ ਦੁਪੱਟੇ ਆ ਜੀ, ਇਸ ਤਰ੍ਹਾਂ ਦਾ ਦੁਪੱਟਾ ਹੈਗਾ। ਹਾਂਜੀ, ਇਹਦਾ ਰੇਟ ਹੈਗਾ ਛੇ ਸੌ ਰੁਪਏ, ਸ਼ਿਪਿੰਗ ਅਲੱਗ ਤੋਂ ਹੋਵੇਗੀ। ਛੇ ਸੌ ਰੁਪਏ ਦਾ ਰੇਟ ਹੈ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਇਹ ਵਾਲਾ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਲਈ ਸੂਟ ਬੁੱਕ ਕਰ ਸਕਦੇ ਹੋ। ਹਾਂਜੀ, ਛੇ ਸੌ ਰੁਪਏ ਦਾ ਰੇਟ ਹੈ, ਸ਼ਿਪਿੰਗ ਅਲੱਗ ਤੋਂ ਹੋਵੇਗੀ। ਆਪਾਂ ਅਗਲਾ ਸੂਟ ਦਿਖਾਉਣੇ ਤੁਹਾਨੂੰ। ਇਹ ਵੀ ਇਸ ਤਰ੍ਹਾਂ ਕਾਟਨ ਦੇ ਦੁਪੱਟੇ ਨਾਲ ਹੀ ਰਹੇਗਾ।
ਦੇਖੋ, ਇਹ ਵਾਲਾ ਲਾਈਟ ਗ੍ਰੇ ਕਲਰ ਦਾ ਸੂਟ ਹੈ ਜੀ। ਦੇਖੋ, ਇਹਦੇ ਵਿੱਚ ਔਰੇਂਜ ਤੇ ਲਾਈਟ ਗ੍ਰੇ ਕਲਰ ਤੇ ਡਾਰਕ ਗ੍ਰੇ ਕਲਰ ਦਾ ਕੰਟਰਾਸਟ ਹੈਗਾ। ਹਾਂਜੀ, ਦੇਖੋ, ਇਸ ਤਰ੍ਹਾਂ ਇਹਦੇ ਘੇਰੇ ਤੇ ਬਣਿਆ ਹੋਇਆ ਫਲਾਵਰ ਔਰ ਇਸ ਤਰ੍ਹਾਂ ਇੱਧਰ ਬਾਜੂ ਤੇ ਆ ਗਿਆ ਇਹ ਵਾਲਾ। ਇਦਾਂ ਹੀ ਇਹਦੀ ਬੈਕ ਸਾਈਡ ਰਹੇਗੀ, ਇਸ ਤਰ੍ਹਾਂ ਇਹਦੀ ਬੈਕ ਸਾਈਡ ਰਹੇਗੀ। ਦੇਖੋ, ਬਹੁਤ ਸੋਹਣਾ ਸੂਟ ਹੈ ਜੀ ਇਹ ਵਾਲਾ। ਇਹਦੇ ਨਾਲ ਵੀ ਤਿੰਨ ਮੀਟਰ ਦੀ ਬਾਟਮ ਰਹੂਗੀ ਔਰੇਂਜ ਕਲਰ ਦੀ। ਲਾਈਟ ਔਰੇਂਜ ਕਲਰ ਹੈ, ਜਿਹੜਾ ਮਿੱਠਾ ਜਿਹਾ ਔਰੇਂਜ ਕਲਰ ਹੁੰਦਾ ਉਹ ਵਾਲਾ ਜੀ ਇਹ। ਦੇਖੋ, ਡਾਰਕ ਔਰੇਂਜ ਕਲਰ ਨਹੀਂ, ਬਿਲਕੁਲ ਲਾਈਟ ਜਿਹਾ ਔਰੇਂਜ ਕਲਰ ਹੈਗਾ। ਇਦਾਂ ਦਾ ਇਹਦਾ ਦੁਪੱਟਾ ਰਹੇਗਾ। ਦੋ ਦੁਪੱਟੇ ਦੇ ਦੋਨੇ ਸਾਈਡ ਫਲਾਵਰ ਆਉਣਗੇ ਜੀ। ਦੇਖੋ, ਇੱਧਰਲੇ ਕਾਰਨਰ ਤੇ ਔਰ ਇੱਧਰਲੇ ਕਾਰਨਰ ਤੇ। ਹਾਂਜੀ, ਇਹਦਾ ਰੇਟ ਵੀ ਛੇ ਸੌ ਰੁਪਏ ਹੈ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਦੁਪੱਟੇ ਪੂਰੇ ਡਬਲ ਹੈ ਜੀ ਇਹਨਾਂ ਦੇ। ਪੂਰਾ ਸਵਾ ਦੋ ਮੀਟਰ ਦਾ ਦੁਪੱਟਾ ਹੋਵੇਗਾ ਜੀ, ਸਵਾ ਦੋ ਮੀਟਰ ਤੋਂ ਉੱਪਰ ਹੀ ਹੋਵੇਗਾ, ਘੱਟ ਨਹੀਂ ਰਹੇਗਾ ਦੁਪੱਟਾ। ਪੂਰਾ ਬੁੱਕਲ ਮਾਰਨ ਵਿੱਚ ਇਹਦੀ ਕੋਈ ਦਿੱਕਤ ਨਹੀਂ ਆਊਗੀ, ਪੂਰਾ ਡਬਲ ਦੁਪੱਟਾ ਹੈਗਾ। ਛੇ ਸੌ ਰੁਪਏ ਦਾ ਰੇਟ ਹੈ। ਜੇ ਕਿਸੇ ਭੈਣ ਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਨਾ ਆਪਣੇ ਲਈ ਸੂਟ ਰਖਵਾ ਸਕਦੇ ਹੋ। ਅਗਲਾ ਸੂਟ ਆਪਣਾ ਇਹ ਵਾਲਾ ਦੇਖੋ, ਇਹਦੇ ਬਲੈਕ ਅਤੇ ਆਫ ਵਾਈਟ ਕਲਰ ਦੇ ਵਿੱਚ ਭੋਏ ਆ ਗਈ। ਇਸ ਤਰ੍ਹਾਂ ਦੀ ਡਿਜ਼ਾਈਨਿੰਗ ਬਣੀ ਵੀ ਹੈ। ਬਲੈਕ ਤੇ ਇਹਦਾ ਆਫ ਵਾਈਟ ਦਾ ਕੰਬੀਨੇਸ਼ਨ ਹੈ ਇਹਦਾ। ਦੇਖੋ, ਇਸ ਤਰ੍ਹਾਂ ਦੇ ਫਲਾਵਰ ਆ ਗਿਆ ਫਰੰਟ ਤੇ ਇਹ, ਔਰ ਨੀਚੇ ਘੇਰੇ ਤੇ ਇਹ ਵਾਲਾ ਬਾਰਡਰ ਆ ਗਿਆ, ਵਿੱਚ ਇਹਦੇ ਸਟੋਨ ਦਾ ਕੰਮ ਕੀਤਾ ਵਾ। ਉਹ ਵਾਲਾ ਸਟੋਨ ਨਹੀਂ ਜਿਹੜੇ ਉੱਤੋਂ ਉਵੇਂ ਉਹੀ ਲੱਗੇ ਹੁੰਦੇ ਆ ਨਾ, ਜਿਹੜੇ ਉਵੇਂ ਉਤਰ ਜਾਂਦੇ ਮਾੜੇ ਨਾਲ, ਉਹ ਚੀਜ਼ ਨਹੀਂ, ਵਧੀਆ ਕੰਮ ਕੀਤਾ ਹੋਇਆ। ਵਧੀਆ ਵਧੀਆ ਘਰ ਦਾ ਮਾਲ ਹੈ ਜੀ ਇਹ ਵਾਲਾ, ਐ ਨਹੀਂ ਹਲਕਾ ਨਹੀਂ ਗਾ ਕੱਪੜਾ, ਬਹੁਤ ਵਧੀਆ ਪਿਓਰ ਕੈਮਰਿਕ ਦੇ ਸੂਟ ਹੈ ਇਹ ਵਾਲੇ। ਤੇ ਹਾਂਜੀ, ਇਸ ਤਰ੍ਹਾਂ ਇਹ ਇਹਦੀ ਬਾਜੂ ਆ ਗਈ ਹੈ ਤੇ ਇਸ ਤਰ੍ਹਾਂ ਇਹਦੀ ਬੈਕ ਸਾਈਡ ਤੇ ਫਲਾਵਰ ਆਜੂ। ਦੇਖੋ, ਇਹ ਵਾਲਾ ਇਹਦੇ ਬੈਕ ਸਾਈਡ ਤੇ ਫਲਾਵਰ ਆ ਗਿਆ। ਹਾਂਜੀ, ਇਸ ਤਰ੍ਹਾਂ ਦੀ ਉਸ ਤਰ੍ਹਾਂ ਹੀ ਘੇਰਾ ਇਹਦੇ ਫਰੰਟ ਬੈਕ ਤੇ ਬਣਿਆ ਵਾ ਜਿਸ ਤਰ੍ਹਾਂ ਫਰੰਟ ਤੇ ਬਣਿਆ ਵਾ, ਔਰ ਇਸ ਤਰ੍ਹਾਂ ਹੀ ਇਹਦੇ ਬੈਕ ਸਾਈਡ ਤੇ ਫਲਾਵਰ ਆ ਗਿਆ ਉਸ ਤਰ੍ਹਾਂ ਦਾ ਜਿੱਦਾਂ ਫਰੰਟ ਤੇ ਹੈ। ਹਾਂਜੀ, ਇਹਦੇ ਨਾਲ ਬਲੈਕ ਕਲਰ ਦੀ ਬਾਟਮ ਲੱਗੀ ਹੋਈ ਹੈ, ਬਲੈਕ ਕਲਰ ਦੀ ਬਾਟਮ ਲੱਗੀ ਹੈ ਜੀ। ਤਿੰਨ ਮੀਟਰ ਦੀ ਬਾਟਮ ਹੋਵੇਗੀ ਇਹਦੀ। ਤੇ ਔਰ ਇਹਦਾ ਪਿਓਰ ਦਾ ਦੁਪੱਟਾ ਜੀ, ਇਹਦਾ ਫੁੱਲ ਪਿਓਰ ਦਾ ਦੁਪੱਟਾ ਦੇਖੋ, ਪੂਰਾ ਢਾਈ ਮੀਟਰ ਦਾ ਦੁਪੱਟਾ ਜੀ, ਡਬਲ ਇਸ ਤਰ੍ਹਾਂ ਪ੍ਰਿੰਟ ਵਾਲਾ ਦੁਪੱਟਾ ਦੇਖੋ, ਫੁੱਲ ਪਿਓਰ ਦਾ। ਹਾਂਜੀ, ਬਹੁਤ ਸੋਹਣਾ ਸੂਟ ਹੈ ਵਾਲਾ ਵੀ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਆਪਣੇ ਲਈ ਤੁਸੀਂ ਸੂਟ ਰਖਵਾ ਸਕਦੇ ਹੋ। ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਹਾਂਜੀ, ਸਾਡਾ WhatsApp number ਉੱਪਰ ਸਕਰੀਨ ਤੇ ਤੁਹਾਨੂੰ ਸ਼ੋਅ ਹੋ ਰਿਹਾ ਹੋਵੇਗਾ। ਜੇ ਕਿਸੇ ਨੂੰ ਪਸੰਦ ਹੈ ਤਾਂ ਦੇਖੋ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਲਈ ਸੂਟ ਰਖਵਾ ਸਕਦੇ ਹੋ ਜੀ। ਇਹਦਾ ਰੇਟ ਹੈਗਾ ਜੀ ਅੱਠ ਸੌ ਪੰਜਾਹ ਰੁਪਏ, ਅੱਠ ਸੌ ਪੰਜਾਹ ਰੁਪਏ ਦਾ ਰੇਟ ਹੈ ਜੀ, ਸ਼ਿਪਿੰਗ ਅਲੱਗ ਤੋਂ ਹੋਵੇਗੀ। ਜੇ ਕਿਸੇ ਭੈਣ ਨੂੰ ਸੂਟ ਪਸੰਦ ਆ ਤਾਂ ਤੁਸੀਂ ਆਪਣੇ ਲਈ ਰਖਵਾ ਸਕਦੇ ਹੋ ਸੂਟ। ਹਾਂਜੀ, ਅਗਲਾ ਸੂਟ ਆਪਣਾ ਇਹ ਵਾਲਾ ਦੇਖੋ। ਹਾਂਜੀ, ਇਹ ਪ੍ਰਿੰਟ ਸ਼ਰਟ ਹੈ ਇਸ ਤਰ੍ਹਾਂ ਦਾ, ਇਹਦੇ ਨਾਲ ਪਲੇਨ ਬਾਟਮ ਹੈ ਜੀ ਤੇ ਇਹਦੇ ਨਾਲ ਮਸਲੀਨ ਦਾ ਦੁਪੱਟਾ ਹੋਵੇਗਾ। ਹਾਂਜੀ, ਮਸਲੀਨ ਦਾ ਦੁਪੱਟਾ ਇਹਦੇ ਨਾਲ, ਇਸ ਤਰ੍ਹਾਂ ਦਾ ਪ੍ਰਿੰਟ ਹੈ। ਬਹੁਤ ਵਧੀਆ ਫੈਬਰਿਕ ਹੈ ਜੀ, ਇਹ ਕਾਟਨ ਫੈਬਰਿਕ ਹੈ, ਬਹੁਤ ਵਧੀਆ ਸਟੱਫ ਹੈ, ਕੋਈ ਬੁਰ ਨਹੀਂ, ਕੋਈ ਸਿੱਜਣਾ ਨਹੀਂ, ਕੋਈ ਰੰਗ ਨਹੀਂ ਖਰਾਬ ਹੋਣਾ। ਇਸ ਤਰ੍ਹਾਂ ਦਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਪੂਰਾ ਢਾਈ ਮੀਟਰ ਦਾ ਸ਼ਰਟ ਰਹੇਗਾ ਇਹ ਵਾਲਾ। ਹਾਂਜੀ, ਤੇ ਇਸ ਤਰ੍ਹਾਂ ਦੀ ਇਹਦੀ ਬਾਟਮ ਹੈ ਦੇਖੋ, ਇਸ ਤਰ੍ਹਾਂ ਤਿੰਨ ਮੀਟਰ ਬਾਟਮ ਹੋਵੇਗੀ। ਵਾਈਨ ਕਲਰ ਹੈ ਜੀ, ਲਾਈਟ ਵਾਈਨ ਜਿਹਾ ਕਲਰ ਹੁੰਦਾ ਜਿਹੜਾ। ਤੇ ਇਸ ਤਰ੍ਹਾਂ ਦਾ ਮਸਲੀਨ ਦਾ ਦੁਪੱਟਾ ਰਹੇਗਾ। ਦੇਖੋ, ਇਸ ਤਰ੍ਹਾਂ ਦਾ ਦੁਪੱਟਾ ਜੀ, ਮਸਲੀਨ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਹੋਊਗਾ।
ਹਾਂਜੀ, ਇਹ 'ਚ ਆਪਣੇ ਕੋਲ ਤਿੰਨ ਰੰਗ ਆਏ ਸੀਗੇ, ਪਰਸੋਂ ਆਏ ਸੀ ਇਹ ਤਿੰਨ ਕਲਰ। ਇਹਦੇ ਵਿੱਚ ਆਪਣੇ ਕੋਲੇ ਸਿੰਗਲ ਕਲਰ ਹੀ ਰਹਿ ਗਿਆ ਜੀ ਹੁਣ। ਹਾਂਜੀ, ਸੈੱਟ 'ਚ ਤਾਂ ਇਹ ਸੂਟ ਅਸੀਂ ਅੱਠ ਸੌ ਦਾ ਵੇਚਿਆ ਜੀ, ਇਹ ਸਿੰਗਲ ਸੂਟ ਰਹਿ ਗਿਆ ਆਪਣੇ ਕੋਲੇ, ਇਹ ਸੱਤ ਸੌ ਪੰਜਾਹ ਦਾ ਲੱਗ ਜੂਗਾ ਆਪਾਂ ਨੂੰ। ਹੁਣ ਸੱਤ ਸੌ ਪੰਜਾਹ ਰੁਪਏ ਸੂਟ ਹੈ ਜੀ। ਪੂਰਾ ਢਾਈ ਮੀਟਰ ਦਾ ਸ਼ਰਟ ਹੋਵੇਗਾ, ਤਿੰਨ ਮੀਟਰ ਦੀ ਬਾਟਮ ਆਊਗੀ ਔਰ ਇਸ ਤਰ੍ਹਾਂ ਪੂਰਾ ਢਾਈ ਮੀਟਰ ਦਾ ਦੁਪੱਟਾ ਹੋਵੇਗਾ, ਮਸਲੀਨ ਦਾ ਦੁਪੱਟਾ ਰਹੇਗਾ ਇਹ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੂਟ ਆਰਡਰ ਕਰ ਸਕਦੇ ਹੋ। ਹਾਂਜੀ, ਆਪਣਾ ਅਗਲਾ ਸੂਟ ਦਿਖਾਉਣਾ ਤੁਹਾਨੂੰ। ਇਹ ਜਾਮ ਕਾਟਨ ਦਾ ਸ਼ਰਟ ਹੈ, ਬਹੁਤ ਵਧੀਆ ਦੇਖੋ ਪ੍ਰਿੰਟ ਹੈ, ਇਸ ਤਰ੍ਹਾਂ ਦਾ ਘੇਰਾ ਬਣਿਆ ਵਾ ਜਾਮ ਕਾਟਨ ਦਾ। ਦੇਖੋ ਜੀ, ਇਹ ਵਾਲਾ ਜਾਮ ਕਾਟਨ ਦਾ ਸੂਟ ਹੈ, ਸੌਰੀ ਸ਼ਰਟ ਹੈ। ਇਸ ਤਰ੍ਹਾਂ ਦਾ ਪ੍ਰਿੰਟ ਬਣਿਆ ਵਾ ਘੇਰੇ ਤੇ, ਇਸ ਤਰ੍ਹਾਂ ਬਾਰਡਰ ਬਣਿਆ ਵਾ, ਉੱਪਰ ਦੇਖੋ ਇਸ ਤਰ੍ਹਾਂ ਡਿਜ਼ਾਈਨ ਹੈ। ਹਾਂਜੀ, ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਕਿ ਡਿਜ਼ਾਈਨ ਪੂਰੀ ਤਰ੍ਹਾਂ ਸਮਝ ਆ ਜਾਵੇ, ਕਿਉਂਕਿ ਭੈਣਾਂ ਨੇ ਪਹਿਲਾਂ ਵੀ ਬਹੁਤ ਕਿਹਾ ਸੀਗਾ ਵੀ ਸਾਨੂੰ ਸਮਝ ਨਹੀਂ ਆਈ ਪਿਛਲੀ ਵੀਡੀਓ 'ਚ। ਹਾਂਜੀ, ਅੱਜ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਪੂਰੀ ਤਰ੍ਹਾਂ ਅਸੀਂ ਦਿਖਾ ਸਕੀਏ ਸੂਟ ਡਿਜ਼ਾਈਨ ਸਾਰਾ। ਹਾਂਜੀ, ਇਸ ਤਰ੍ਹਾਂ ਦਾ ਇਹਦਾ ਹੈਗਾ ਘੇਰਾ ਬਣਿਆ ਹੋਇਆ, ਤਾਂ ਉੱਪਰ ਤੱਕ ਦੇਖੋ ਇਸ ਤਰ੍ਹਾਂ ਡਿਜ਼ਾਈਨ ਜਾਵੇਗਾ ਇਹ। ਹਾਂਜੀ, ਇਹ ਵਾਲਾ ਇਹਦਾ ਕਾਰਨਰ ਆ ਗਿਆ, ਸੌਰੀ ਬਾਜੂ ਆ ਗਈ। ਬਾਜੂ ਤੇ ਵੀ ਇਸ ਤਰ੍ਹਾਂ ਨਾਲ ਬਾਰਡਰ ਬਣਿਆ, ਜਿੱਦਾਂ ਘੇਰੇ ਤੇ ਬਾਰਡਰ ਬਣਿਆ ਵਾ ਨਾ, ਇਸ ਤਰ੍ਹਾਂ ਬਾਜੂ ਤੇ ਆਊਗਾ ਡਿਜ਼ਾਈਨ ਇਹਦਾ। ਤੇ ਇਹਦੇ ਨਾਲ ਉਹ ਇਹ ਵਿਦਆਊਟ ਦੁਪੱਟਾ ਰਹੇਗਾ। ਜੇ ਤੁਸੀਂ ਇਹਦੇ ਨਾਲ ਦੁਪੱਟਾ ਲਵਾ ਕੇ ਲੈਣਾ ਚਾਹੁੰਦੀਆਂ ਭੈਣਾਂ ਤਾਂ ਦੁਪੱਟਾ ਲਗਵਾ ਕੇ ਵੀ ਲੈ ਸਕਦੇ ਜੀ। ਡਬਲ ਕਲਰ ਇਹਦਾ ਹੋ ਜੂ, ਟਾਈ ਡਾਈ ਦੁਪੱਟਾ ਹੋ ਜੂ ਇਹਦੇ ਨਾਲ, ਕਰੀਮ ਔਰ ਲਾਈਟ ਔਰੇਂਜ ਕਲਰ ਜਿਹੜਾ ਵਿੱਚ ਹੈਗਾ ਇਹ ਵਾਲਾ। ਤੇ ਇਸ ਤਰ੍ਹਾਂ ਇਹਦੀ cream colour off white sorry ਹੈਗੀ ਆ ਬਾਟਮ। ਹਾਂਜੀ, ਕਰੀਮ ਕਲਰ ਇਸ ਤਰ੍ਹਾਂ ਦੀ ਬਾਟਮ ਹੈ ਇਹਦੀ। ਬਹੁਤ ਸੋਹਣਾ ਕੰਟਰਾਸਟ ਹੈ ਜੀ ਇਹ ਵਾਲਾ ਵੀ, ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ। ਹਾਂਜੀ, ਪਿਓਰ ਕੈਮਰਿਕ ਦੀ ਦੇਖੋ ਬਾਟਮ ਲੱਗੀ ਹੋਈ ਹੈ ਤੇ ਜਾਮ ਕਾਟਨ ਦਾ ਸ਼ਰਟ ਹੈ ਇਹ ਵਾਲਾ। ਪੂਰਾ ਵਧੀਆ ਕੱਪੜਾ ਜੀ, ਕੋਈ ਸਿੱਜਣ ਦਾ ਨਹੀਂ, ਕੋਈ ਬੁਰ ਨਹੀਂ, ਕੋਈ ਕੁਛ ਨਹੀਂ ਇਹਦਾ। ਤੁਸੀਂ ਬੇਫਿਕਰ ਹੋ ਕੇ ਸੂਟ ਆਪਦਾ ਵੀਅਰ ਕਰ ਲੈ ਸਕਦੇ ਹੋ। ਹਾਂਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਇਹ ਵਾਲਾ ਚਾਰ ਸੌ ਪੰਜਾਹ ਰੁਪਏ ਦਾ ਜੀ, ਸ਼ਿਪਿੰਗ ਅਲੱਗ ਤੋਂ ਹੋਵੇਗੀ। ਚਾਰ ਸੌ ਪੰਜਾਹ ਰੁਪਏ ਦਾ ਰੇਟ ਹੈ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਸਾਡੀ ਗਰੰਟੀ ਹੈ ਜੀ, ਇਹ ਵਾਲਾ ਕੱਪੜਾ ਤੁਹਾਨੂੰ ਵਿਦਆਊਟ ਦੁਪੱਟਾ ਛੇ ਸੌ ਤੋਂ ਘੱਟ ਨਹੀਂ ਮਿਲੂਗਾ ਬਾਜ਼ਾਰ ਚੋਂ। ਚਾਰ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ ਇਹ ਵਾਲਾ। ਹਾਂਜੀ, ਇਹ ਆਪਣਾ ਅਗਲਾ ਸੂਟ ਹੈ। ਇਹ ਵਾਲਾ ਆਲ ਓਵਰ ਸੂਟ ਰਹਿਣ ਵਾਲਾ। ਦੇਖੋ ਜੀ, ਆਲ ਓਵਰ ਸੂਟ ਹੈ ਇਹ। ਇਹਦਾ ਕਲਰ ਹੈਗਾ ਇੱਕ ਤਾਂ ਪੂਰਾ ਡਾਰਕ ਬਲੈਕ ਜਿਹਾ ਹੁੰਦਾ, ਉੱਦਾਂ ਨਹੀਂ ਜੀ, ਥੋੜਾ ਗ੍ਰੇ ਜਿਹੇ 'ਚ ਪੈ ਜਾਂਦਾ ਬਲੈਕ ਕਲਰ, ਥੋੜਾ ਗ੍ਰੇ ਜਿਹੇ 'ਚ ਆ ਜਾਂਦਾ। ਇਸ ਤਰ੍ਹਾਂ 'ਚ ਓਨੀਅਨ ਸ਼ੇਡ ਜਿਹੇ 'ਚ ਫਲਾਵਰ ਆ ਜਾਂਦੇ ਆ। ਸੈਵਨ ਬ੍ਰਾਂਡ ਦਾ ਸੂਟ ਹੈ ਇਹ ਵਾਲਾ, ਬਹੁਤ ਸੋਹਣਾ ਸੂਟ ਹੈ ਜੀ। ਪੂਰਾ ਸਟੱਫ ਬਹੁਤ ਵਧੀਆ, ਪੂਰਾ ਮੁਲਾਇਮ ਸਹਿਵਾ ਦਾ ਤਾਂ ਤੁਹਾਨੂੰ ਪਤਾ ਹੀ ਹੈ ਨਾ। ਹਾਂਜੀ, ਇਹ ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਕੱਪੜਾ ਪੂਰਾ ਪੰਜ ਮੀਟਰ ਦਾ ਸੂਟ ਹੈ ਜੀ ਇਹ ਵਾਲਾ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਲਈ ਆਰਡਰ ਕਰ ਸਕਦੇ ਹੋ ਇਹ ਵਾਲਾ ਸੂਟ। ਹਾਂਜੀ, ਇਹਦਾ ਰੇਟ ਰਹਿਣ ਵਾਲਾ ਜੀ ਅੱਠ ਸੌ ਰੁਪਏ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਆਪਣੇ ਲਈ ਤੁਸੀਂ ਸੂਟ ਆਰਡਰ ਕਰ ਸਕਦੇ ਹੋ। ਇਹਦੇ ਨਾਲ ਇਸ ਤਰ੍ਹਾਂ ਦੀ ਬਾਟਮ, ਸੌਰੀ ਦੁਪੱਟਾ, ਓਨੀਅਨ ਸ਼ੇਡ ਦਾ ਦੁਪੱਟਾ ਲੈ ਕੇ ਕੰਟਰਾਸਟ ਬਹੁਤ ਸੋਹਣਾ ਬਣੇਗਾ ਜੀ ਇਹ ਵਾਲਾ ਸੂਟ। ਬਹੁਤ ਸੋਹਣਾ ਪ੍ਰਿੰਟ ਹੈ ਸੂਟ ਦਾ। ਜੇ ਕਿਸੇ ਭੈਣ ਨੂੰ ਪਸੰਦ ਹੈ, ਅੱਠ ਸੌ ਰੁਪਏ ਦਾ ਰੇਟ ਹੈ, ਤੁਸੀਂ ਆਪਣੇ ਲਈ ਆਰਡਰ ਕਰ ਸਕਦੇ ਹੋ ਜੀ ਸੂਟ। ਹਾਂਜੀ, ਆਪਣਾ ਅਗਲਾ ਸੂਟ ਦਿਖਾਉਣੇ ਆ। ਹਾਂਜੀ, ਇਹ ਆਪਣਾ ਅਗਲਾ ਸੂਟ ਆ ਦੇਖੋ। ਹਾਂਜੀ, ਇਹ ਸੀ ਗ੍ਰੀਨ ਕਲਰ ਹੈ।
ਇਸ ਤਰ੍ਹਾਂ ਇਹਦੀ ਬਾਟਮ ਹੈ। ਇਹ ਵੀ ਸਹਿਬਾ ਬ੍ਰਾਂਡ ਦਾ ਹੀ ਹੈ, ਇਹ ਵੀ ਸਹਿਬਾ ਦਾ। ਦੇਖੋ ਤੁਸੀਂ, ਇਹ ਵਾਲੇ ਦਾ ਬਾਟਮ ਲੱਗਿਆ ਹੈਗਾ ਇਸ ਤਰ੍ਹਾਂ ਲਾਈਨਾਂ ਵਾਲਾ ਚੈੱਕ ਜਿਹਾ ਵਿੱਚ। ਹਾਂਜੀ, ਤੁਸੀਂ ਟੈਗ ਦੇਖ ਸਕਦੇ ਹੋ। ਕੱਪੜਾ ਜੋ ਹੋਊਗਾ ਅਸੀਂ ਉਹੀ ਕਹਿ ਕੇ ਸੇਲ ਕਰਾਂਗੇ ਜੀ, ਸਾਨੂੰ ਕੋਈ ਵੇਚਣ ਦਾ ਲਾਲਚ ਨਹੀਂ ਵੀ ਆਪਾਂ ਕੱਪੜਾ ਹੋਰ ਆ, ਆਪਾਂ ਗਲਤ ਕਹਿ ਕੇ ਵੇਚੀ ਚੱਲ ਗਏ, ਹੈ ਨਾ। ਤਾਂ ਦੇਖੋ, ਇਸ ਤਰ੍ਹਾਂ ਆਪਾਂ ਜਿਹੜੀ ਚੀਜ਼ ਹੋਊਗੀ ਆਪਾਂ ਉਹੀ ਕਹਿ ਕੇ ਤੁਹਾਨੂੰ ਦੇਵਾਂਗੇ। ਹਾਂਜੀ, ਇਹ ਸੀ ਗ੍ਰੀਨ ਕਲਰ ਹੈ, ਇਹਦੇ ਵਿੱਚ ਇਸ ਤਰ੍ਹਾਂ ਫਲਾਵਰ ਆ ਜਾਂਦੇ। ਇਹ ਵਾਲੀ ਇਹਦੇ ਨਾਲ ਬਾਟਮ ਹੈ। ਹਾਂਜੀ, ਢਾਈ ਮੀਟਰ ਕੱਪੜਾ ਸ਼ਰਟ ਦਾ ਹੋਊਗਾ ਔਰ ਤਿੰਨ ਮੀਟਰ ਤੋਂ ਥੋੜ੍ਹਾ ਜਿਹਾ ਘੱਟ ਹੁੰਦਾ ਜੀ, ਦੋ ਕੁ ਇੰਚ, ਤਿੰਨ ਕੁ ਇੰਚ, ਤੇ ਇਹ ਬਾਟਮ ਦਾ ਰਹੂਗਾ। ਪੂਰੀ ਵਧੀਆ ਬਾਟਮ ਬਣਦੀ ਹੈ ਖੁੱਲ੍ਹੀ ਡੁੱਲੀ। ਇਹਦੇ ਨਾਲ ਦੇ ਅਸੀਂ ਬਹੁਤ ਸੂਟ ਸਟਿਚ ਕਰ ਚੁੱਕੇ ਹਾਂ ਕਸਟਮਰ ਤੇ। ਹਾਂਜੀ, ਬਹੁਤ ਵਧੀਆ। ਇਹ ਵੀ ਦੇਖੋ ਸੀ ਗ੍ਰੀਨ ਕਲਰ ਹੈ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਤੁਸੀਂ ਆਪਣੇ ਲਈ ਸੂਟ ਰਖਵਾ ਸਕਦੇ ਹੋ ਜੀ। ਇਹਦਾ ਰੇਟ ਹੈਗਾ ਜੀ ਅੱਠ ਸੌ ਪੰਜਾਹ ਰੁਪਏ। ਜੇ ਕਿਸੇ ਭੈਣ ਨੂੰ ਸੂਟ ਪਸੰਦ ਆ, ਅੱਠ ਸੌ ਪੰਜਾਹ ਰੁਪਏ ਦਾ ਰੇਟ ਹੈ, ਸ਼ਿਪਿੰਗ ਅਲੱਗ ਤੋਂ ਹੋਵੇ। ਅਗਲਾ ਸੂਟ ਆਪਣਾ ਇਹ ਵਾਲਾ। ਹਾਂਜੀ, ਇਹ ਦੇਖੋ, ਬਹੁਤ ਵਧੀਆ ਫੈਬਰਿਕ ਹੈ ਜੀ ਇਹ ਵਾਲਾ। ਵੇਖੋ, ਇਸ ਪਾਸੋਂ ਵਾਈਟ ਆ ਜਾਂਦਾ, ਤਾਂ ਇਹ ਵਾਲਾ ਦਾ ਪ੍ਰਿੰਟ ਦੇਖੋ, ਬਹੁਤ ਸੋਹਣਾ ਪ੍ਰਿੰਟ ਹੈਗਾ। ਦੇਖੋ ਕਲਰ ਬਹੁਤ ਸੋਹਣਾ ਕਲਰ ਹੈ, ਲਾਈਟ ਸ਼ੇਡ। ਇਹਨੂੰ ਕੋਈ ਵੀ ਜਿਵੇਂ ਪੰਜਾਹ ਸਾਲ ਦੀ, ਪੰਤਾਲੀ ਸਾਲ ਦੀ, ਪੰਜਾਹ ਪਚਵੰਜਾ ਸਾਲ ਦੀ ਲੇਡੀਜ਼ ਵੇਅਰ ਕਰ ਸਕਦੀ ਹੈ। ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣਾ ਕਲਰ ਹੈ ਜੀ। ਇਹ ਵਾਲਾ ਸੂਟ ਜੇ ਕਿਸੇ ਭੈਣ ਨੂੰ ਪਸੰਦ ਹੈ। ਹਾਂਜੀ, ਇਹ ਕੋਈ ਲਾਂਭਾ ਨਹੀਂ ਜੀ ਕੱਪੜੇ ਦਾ, ਇਹ ਬਹੁਤ ਵਧੀਆ ਫੈਬਰਿਕ ਹੈਗਾ। ਤਾਂ ਇਹ ਚਾਰ ਸੌ ਪੰਜਾਹ ਰੁਪਏ ਦਾ ਰੇਟ ਹੈ ਜੀ। ਜੇ ਕਿਸੇ ਭੈਣ ਨੂੰ ਪਸੰਦ ਹੈ, ਚਾਰ ਸੌ ਪੰਜਾਹ ਰੁਪਏ ਰੇਟ ਹੈ ਇਹਦਾ, ਤਾਂ ਸ਼ਿਪਿੰਗ ਅਲੱਗ ਤੋਂ ਰਹੇਗੀ। ਜੇ ਕਿਸੇ ਨੂੰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸੂਟ ਆਰਡਰ ਕਰ ਸਕਦੇ ਹੋ। ਹਾਂਜੀ, ਇੱਕ ਇਹ ਵਾਲਾ ਸੂਟ ਹੈ। ਦੇਖੋ, ਇਹ ਵਾਲਾ ਸੂਟ ਦੇ ਨਾ ਸਾਨੂੰ ਬਹੁਤ ਮੈਸੇਜ ਆਏ ਸੀ ਕਿ ਦੀਦੀ ਸਾਨੂੰ ਪ੍ਰਿੰਟ ਦੀ ਸਮਝ ਨਹੀਂ ਆ ਰਹੀ ਵੀ ਕੀ ਪ੍ਰਿੰਟ ਹੈ। ਉਹ 'ਚ ਵਾਕਈ ਵੀਡੀਓ 'ਚ ਸਮਝ ਨਹੀਂ ਆ ਰਹੀ ਸੀ, ਕਿਉਂਕਿ ਉਹ ਦੂਰ ਦੂਰ ਕੈਮਰੇ ਤੋਂ ਬਣਾਈ ਹੋਈ ਸੀ ਵੀਡੀਓ ਸਾਡੀ। ਅੱਜ ਅਸੀਂ ਬਿਲਕੁਲ ਪਾਸ ਤੋਂ ਬਣਾਉਣੇ। ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਹੈ ਇਹਦਾ। ਪਸੰਦ ਤਾਂ ਸਾਰੇ ਕਸਟਮਰਾਂ ਨੇ ਕੀਤਾ ਸੀਗਾ ਇਹ ਵਾਲਾ, ਪਰ ਸਮਝ ਨਹੀਂ ਆਈ ਜਾਂਦੀ ਸੀ ਕਹਿੰਦੇ ਇਹ ਵਾਲੇ ਦੀ। ਹਾਂਜੀ, ਦੇਖੋ ਇਸ ਤਰ੍ਹਾਂ ਪ੍ਰਿੰਟ ਹੈ ਇਹਦਾ। ਇਹ ਬਰਾਊਨ ਸ਼ੇਡ ਹੈ, ਬਰਾਊਨ ਸ਼ੇਡ ਦੀ ਭੋਈ ਹੈ ਇਹਦੀ, ਤੇ ਵਿੱਚ ਛੋਟਾ ਛੋਟਾ ਪ੍ਰਿੰਟ ਹੈ ਜੀ। ਦੇਖੋ ਇਸ ਤਰ੍ਹਾਂ, ਤੇ ਬਹੁਤ ਵਧੀਆ ਫੈਬਰਿਕ ਹੈ ਜੀ, ਪਿਓਰ ਕੈਮਰਿਕ ਦੇ ਸੂਟ ਨੇ। ਹਾਂਜੀ, ਜੇ ਕਿਸੇ ਨੂੰ ਪਸੰਦ ਹੈ ਤਾਂ ਤੁਸੀਂ ਆਪਣੇ ਲਈ ਇਹ ਵਾਲਾ ਸੂਟ ਰਖਵਾ ਸਕਦੇ ਹੋ। ਹਾਂਜੀ, ਇੱਕ ਇਹ ਵਾਲਾ ਸੂਟ ਸੀ ਆਪਣਾ। ਦੇਖੋ, ਇਸ ਤਰ੍ਹਾਂ ਦਾ ਨਾ ਲਾਈਟ ਲੈਮਨ ਸ਼ੇਡ ਦੀ ਭੋਏ ਹੈ, ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹਦਾ। ਬਿਲਕੁਲ ਪਾਸ ਤੋਂ ਅਸੀਂ ਤੁਹਾਨੂੰ ਦਿਖਾਉਣੇ ਆ। ਇੰਨਾ ਸੋਹਣਾ ਪ੍ਰਿੰਟ ਹੈ ਵੀ ਜੇ ਭੈਣਾਂ ਦੇਖਣਗੀਆਂ ਨਾ ਤਾਂ ਇਹਨੂੰ ਛੱਡਣ ਛੱਡਦਾ ਨਹੀਂ ਕੋਈ ਵੀ ਇਸ ਕੱਪੜੇ ਨੂੰ, ਇੰਨਾ ਵਧੀਆ ਕੱਪੜਾ ਇਹ। ਆਪਣੇ ਕੋਲ ਚਾਰ ਸੂਟ ਹੀ ਆਏ ਸੀਗੇ ਜੀ ਇਹ ਵਾਲੇ, ਤਾਂ ਸਿੰਗਲ ਸੂਟ ਰਹਿ ਗਿਆ ਇਹ ਵਾਲਾ। ਬਹੁਤ ਸੋਹਣੇ ਸੂਟ ਹੈ। ਹਾਂਜੀ, ਹੁਣ ਕਿਉਂਕਿ ਗਰਮੀ ਦਾ ਪੂਰਾ ਜ਼ੋਰ ਹੈ, ਸਾਰੀਆਂ ਭੈਣਾਂ ਨੂੰ ਬਸ ਜਲਦੀ ਤੋਂ ਜਲਦੀ ਐ ਵੀ ਉਦੋਂ ਨੂੰ ਟੇਲਰ ਮਸਾਂ ਬਣਾ ਕੇ ਦਿੰਦਾ ਨਾ, ਜਦੋਂ ਨੂੰ ਪੂਰੀ ਗਰਮੀ ਆਊਗੀ। ਇਸ ਕਰਕੇ ਬਹੁਤ ਭੈਣਾਂ ਦਾ ਕੋਸ਼ਿਸ਼ ਐਂ ਹੁੰਦੀ ਹੈ ਵੀ ਆਪਾਂ ਚੜ੍ਹਦੀ ਗਰਮੀ ਲੈ ਕੇ ਸੂਟ ਜਲਦੀ ਤੋਂ ਜਲਦੀ ਬਣਾ ਲਈਏ, ਤਾਂ ਕਿ ਆਪਾਂ ਚੜ੍ਹਦੀ ਗਰਮੀ 'ਚ ਸੂਟ ਵਧੀਆ ਵੀਅਰ ਕਰ ਸਕੀਏ। ਹਾਂਜੀ, ਇਸ ਤਰ੍ਹਾਂ ਦਾ ਪ੍ਰਿੰਟ ਹੈ, ਲਾਈਟ ਲੈਮਨ ਸ਼ੇਡ ਦੀ ਇਹਦੀ ਭੋਏ ਹੈ। ਹਾਂਜੀ, ਇਹ ਦੇਖੋ, ਇਹ ਆਪਣਾ ਅਗਲਾ ਸੂਟ ਹੈ।
ਹਾਂਜੀ, ਇਸ ਤਰ੍ਹਾਂ ਗ੍ਰੇ ਔਰ ਲਾਈਟ ਫਰੋਜੀ ਕਲਰ ਦਾ ਕੰਬੀਨੇਸ਼ਨ ਹੈ ਵਾਲਾ। ਦੇਖੋ, ਇਸ ਤਰ੍ਹਾਂ ਦਾ ਡਿਜ਼ਾਈਨ ਹੈ। ਪਿਓਰ ਕੈਮਰਿਕ ਦਾ ਸੂਟ ਰਹਿਣ ਵਾਲਾ ਜੀ ਇਹ ਵਾਲਾ। ਇਹ ਵਾਲੀ ਇਹਦੀ ਬਾਟਮ ਹੈ ਇਸ ਤਰ੍ਹਾਂ ਡਾਟ ਵਾਲੀ, ਦੇਖੋ ਵਾਈਟ ਡਾਟ ਆ ਫਰੋਜੀ ਕਲਰ ਦੇ ਵਿੱਚ, ਤਾਂ ਇਸ ਤਰ੍ਹਾਂ ਦੀ ਬਾਟਮ ਹੈ ਜੀ। ਤਿੰਨ ਮੀਟਰ ਦੀ ਬਾਟਮ ਹੈ, ਢਾਈ ਮੀਟਰ ਦਾ ਸ਼ਰਟ ਹੋਊਗਾ। ਪੂਰਾ ਕੱਪੜਾ ਹੋਊਗਾ, ਤੁਹਾਨੂੰ ਵਧੀਆ ਖੁੱਲ੍ਹਾ ਡੁੱਲਾ ਸੂਟ ਬਣੂਗਾ, ਜਿੱਦਾਂ ਮਰਜ਼ੀ ਤੁਸੀਂ ਬਣਾ ਸਕਦੇ ਹੋ ਇਹਦਾ। ਭਲਾ ਪਲਾਜੋ ਸੂਟ ਬਣਾਓ, ਭਲਾ ਫਰੋਕ ਸੂਟ ਬਣਾਓ, ਢਾਈ ਮੀਟਰ ਦਾ ਸ਼ਰਟ ਹੁੰਦਾ ਜੀ ਇਹ ਵਾਲਾ, ਤਾਂ ਵਧੀਆ ਖੁੱਲ੍ਹਾ ਡੁੱਲਾ ਸੂਟ ਬਣਦਾ ਹੈਗਾ। ਇਹਦਾ ਰੇਟ ਹੈਗਾ ਜੀ ਚਾਰ ਸੌ ਰੁਪਏ। ਕਿਸੇ ਭੈਣ ਨੂੰ ਸੂਟ ਪਸੰਦ ਆ ਤਾਂ ਤੁਸੀਂ ਆਪਣੇ ਲਈ ਰਖਵਾ ਸਕਦੇ ਹੋ। ਇਹ ਵਾਲਾ ਸੂਟ ਦੇਖੋ ਅਗਲਾ, ਇਹ ਪਿਓਰ ਕੈਮਰਿਕ ਦਾ ਸੂਟ ਹੈ ਜੀ। ਬਲੈਕ ਕਲਰ ਦੀ ਇਹਦੀ ਭੋਏ ਹੈ। ਹਾਂਜੀ, ਇਸ ਤਰ੍ਹਾਂ ਬਲੈਕ ਕਲਰ ਰਹਿਣ ਵਾਲਾ ਇਹਦਾ ਕਲਰ, ਤਾਂ ਵਿੱਚ ਮਸਟਰਡ ਕਲਰ ਦੇ ਫਲਾਵਰ ਹੈ ਛੋਟੇ ਛੋਟੇ। ਦੇਖੋ, ਇਸ ਤਰ੍ਹਾਂ ਪ੍ਰਿੰਟ ਹੈ ਇਹਦਾ ਛੋਟਾ ਛੋਟਾ, ਚੈੱਕ ਵਾਲਾ ਸੂਟ ਹੈ ਇਹ ਪਿਓਰ ਕੈਮ। ਹਾਂਜੀ, ਬਲੈਕ ਕਲਰ ਦੀ ਇਹਦੀ ਭੋਏ ਹੈ ਤੇ ਪਿਓਰ ਕੈਮਰਿਕ ਦਾ ਸੂਟ ਹੈ ਜੀ ਇਹ। ਇਹ ਪਤਾ ਕੀ ਹੈ, ਜਿਹੜੇ ਕੈਮਰਿਕ ਦੇ ਸੂਟ ਹੁੰਦੇ ਨੇ, ਇਹਨਾਂ ਤੇ ਬੁਰਵਰ ਨਹੀਂ ਆਉਂਦਾ ਜੀ। ਬਹੁਤ ਵਧੀਆ ਚੀਜ਼ ਹੁੰਦੀ ਹੈ ਇਹ, ਤੇ ਪੂਰੀ ਗਰਮੀ 'ਚ ਆਪਾਂ ਵਧੀਆ ਦੋ ਗਰਮੀਆਂ ਵਧੀਆ ਹੰਢਦੇ ਆ ਇਹ ਵਾਲੇ ਸੂਟ। ਤੇ ਜੇ ਤੁਸੀਂ ਕਿਸੇ ਭੈਣ ਨੂੰ ਸੂਟ ਪਸੰਦ ਆ, ਇਹਦਾ ਰੇਟ ਹੈਗਾ ਜੀ ਚਾਰ ਸੌ ਰੁਪਏ, ਸ਼ਿਪਿੰਗ ਅਲੱਗ ਤੋਂ ਹੋਵੇਗੀ। ਚਾਰ ਸੌ ਰੁਪਏ ਦਾ ਰੇਟ ਹੈ। ਜੇ ਕਿਸੇ ਭੈਣ ਨੂੰ ਪਸੰਦ ਹੈ ਤਾਂ ਇਹੀ ਸੂਟ ਤੁਹਾਨੂੰ ਪੰਜ ਸੌ, ਸਾਢੇ ਪੰਜ ਸੌ ਤੋਂ ਘੱਟ ਨਹੀਂ ਮਿਲੂਗਾ ਜੀ ਬਾਜ਼ਾਰ 'ਚੋਂ, ਤੇ ਚਾਰ ਸੌ ਰੁਪਏ ਦਾ ਰੇਟ ਹੈ। ਹਾਂਜੀ ਹਾਂਜੀ ਇਹ ਅਗਲਾ ਸੂਟ ਆਪਣਾ। ਹਾਂਜੀ, ਇਹ ਨਾ ਫੈਬਰਿਕ ਪੈਰਿਸ ਬਿਊਟੀ ਤੇ ਫੈਬਰਿਕ ਹੈ ਵਾਲਾ, ਪੈਰਿਸ ਬਿਊਟੀ ਹੈ ਜੀ ਇਹ ਵਾਲਾ। ਦੇਖੋ, ਇਹ ਇਹ ਨਾ ਲੀਵੀ ਜੀ ਟਾਈਪ ਜੇ ਹੁੰਦਾ ਗਾ, ਤੇ ਕਲਰ ਨੂੰ ਕੁਛ ਨਹੀਂ ਹੁੰਦਾ ਇਹਨੂੰ ਵੀ। ਇਹ ਕੱਪੜਾ ਪੂਰਾ ਮੁਲਾਇਮ ਜਿਹਾ ਹੁੰਦਾ ਗਾ। ਜਿਵੇਂ ਵੀ ਕਈ ਭੈਣਾਂ ਕਹਿ ਦਿੰਦੀਆਂ ਨਾ, ਸਾਨੂੰ ਹੰਢਣ ਜਿਹੀ ਵਾਲੀ ਚੀਜ਼ ਚਾਹੀਦੀ ਹੈ, ਜਿਵੇਂ ਕੈਮਰਿਕ ਦੇ ਸੂਟ ਤਾਂ ਥੋੜ੍ਹਾ ਹੈ ਨਾ ਜਦੋਂ ਪਸੀਨਾ ਪਸੂਨਾ ਆਏ ਤਾਂ ਥੋੜ੍ਹਾ ਜਲਦੀ, ਮਤਲਬ ਸਾਲ ਕੁ ਇੱਕ ਗਰਮੀ ਹੰਢਦੇ ਆ। ਜਿਹੜੇ ਪੈਰਿਸ ਬਿਊਟੀ ਦੇ ਸੂਟ ਹੁੰਦੇ ਆ ਨਾ, ਫੈਬਰਿਕ ਹੁੰਦਾ ਪੈਰਿਸ ਬਿਊਟੀ ਇਹ ਵਾਲਾ ਜੀ, ਦੋ ਦੋ ਤਿੰਨ ਤਿੰਨ ਗਰਮੀਆਂ ਹੰਢ ਜਾਂਦਾ ਗਾ। ਵੀ ਰੰਗ ਦਾ ਇਹਦਾ ਕੋਈ ਉਹ ਨਹੀਂ ਹੁੰਦਾ ਗਾ, ਕੁਛ ਵੀ ਨਹੀਂ ਹੁੰਦਾ। ਤੇ ਪਰ ਇਹ ਐਂ ਵੀ ਥੋੜ੍ਹਾ ਜਿਹਾ ਉਹ ਉੱਦਾਂ ਨਹੀਂ ਹੁੰਦਾ ਜਿਵੇਂ ਕੈਮਰਿਕ ਹੁੰਦੀ ਹੈ ਨਾ, ਬਿਲਕੁਲ ਐਂ ਵੀ ਗਰਮੀ 'ਚ ਜਿਹੜੇ ਤੋਂ ਨਹੀਂ ਦੂਜੇ ਸੂਟ ਸਿੰਥੈਟਿਕ ਪੈਂਦੇ, ਉਹ ਪਾਉਂਦਾ ਕੈਮਰਿਕ ਨੂੰ। ਤਾਂ ਇਹ ਵਾਲਾ ਜਿਹੜੀਆਂ ਭੈਣਾਂ ਕੰਮ ਕੁੰਮ ਵਾਲੀਆਂ ਨਾ ਜ਼ਿਆਦਾ, ਜਿਨ੍ਹਾਂ ਨੇ ਕੰਮ 'ਚ ਪਾਉਣਾ ਗਾ, ਉਹ ਇਹ ਚੀਜ਼ ਪਸੰਦ ਕਰਦੀਆਂ ਵੀ ਸਾਨੂੰ ਹੰਢਣ ਜਿਹੇ ਵਾਲੇ ਸੂਟ ਚਾਹੀਦੇ ਆ। ਹਾਂਜੀ, ਇਹ ਵਾਲਾ ਉਹੀ ਚੀਜ਼ ਹੈ ਪੂਰੇ ਹੰਢਣ ਵਾਲੀ। ਇਹਦਾ ਤਿੰਨ ਸੌ ਪੰਜਾਹ ਰੁਪਏ ਰੇਟ ਹੈ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਬਲੂ ਕਲਰ ਦੀ ਇਹਦੀ ਭੋਏ ਹੈ, ਤਾਂ ਤੁਸੀਂ ਲੈ ਸਕਦੇ ਹੋ। ਹਾਂਜੀ, ਇੱਕ ਇਹਦੇ ਵਿੱਚ ਕਲਰ ਇਹ ਵਾਲਾ। ਹਾਂਜੀ, ਇਹ ਹੁੰਦਾ ਵਧੀਆ, ਜਿਵੇਂ ਆ ਵੇਖੋ, ਇੱਕ ਟੈਕਸ ਦੇ ਆ ਇਹ, ਇੱਕ ਟੈਕਸ ਦੇ ਆ ਸੂਟ ਵੀ ਕੋਈ ਵੀ ਇਹਨਾਂ ਦਾ ਲਾਂਭਾ ਨਹੀਂ ਹੁੰਦਾ, ਕੋਈ ਕੁਛ ਨਹੀਂ ਹੁੰਦਾ ਇਹਨਾਂ ਨੂੰ। ਹਾਂਜੀ, ਇੱਕ ਇਹ ਵਾਲਾ ਸੂਟ ਹੈ ਇਹਦੇ 'ਚ। ਹਾਂਜੀ, ਇਹ ਵਾਲਾ ਤਿੰਨ ਸੌ ਪੰਜਾਹ ਰੁਪਏ ਦਾ ਰੇਟ ਹੈ। ਜੇ ਕਿਸੇ ਭੈਣ ਨੂੰ ਪਸੰਦ ਹੈ ਤਾਂ ਤੁਸੀਂ ਆਪਣੇ ਲਈ ਸੂਟ ਰਖਵਾ ਸਕਦੇ ਹੋ ਜੀ। ਇਹ ਵਾਲਾ ਸੂਟ ਆ ਦੇਖੋ, ਇਹ ਵਾਲਾ ਜਿਹੜੇ ਆ ਬਿੰਦੀਆਂ ਜਿਹੀਆਂ ਆਉਂਦੀਆਂ ਨਾ, ਬਲੈਕ ਚ ਹੈਗੀਆਂ, ਬਲੈਕ ਤੇ ਵਾਈਟ ਬਿੰਦੀਆਂ ਜਿਹੀਆਂ ਆਹ ਵਾਲੀਆਂ। ਇਹਦੇ ਵਿੱਚ ਲਾਈਟ ਬਲੂ ਤੇ ਡਾਰਕ ਬਲੂ ਦਾ ਫਲਾਵਰ ਬਣਿਆ ਹੋਇਆ। ਬਹੁਤ ਜ਼ਿਆਦਾ ਪਸੰਦ ਕੀਤਾ ਕਸਟਮਰ ਨੇ ਇਹ ਵਾਲਾ। ਜਿਹੜਾ ਭੈਣ ਵੱਡਾ ਪ੍ਰਿੰਟ ਪਸੰਦ ਕਰਦੀਆਂ ਨਾ, ਜਿਵੇਂ ਅੱਜ ਕੱਲ੍ਹ ਗਰਲਿਸ਼ ਕਾਲਜ ਵਗੈਰਾ ਜਾਂਦੀ ਆ, ਵੱਡਾ ਪ੍ਰਿੰਟ ਪਸੰਦ ਕਰਦੀਆਂ ਹੈਗੀਆਂ, ਤਾਂ ਉਸ ਤਰ੍ਹਾਂ ਦਾ ਇਹ ਪ੍ਰਿੰਟ ਹੈ ਦੇਖੋ।
ਤੇ ਇਹਦੀ ਇਸ ਤਰ੍ਹਾਂ ਆਫ ਵਾਈਟ ਬਾਟਮ ਹੈ ਜੀ। ਬਾਟਮ ਦਾ ਫੈਬਰਿਕ ਵੀ ਬਹੁਤ ਵਧੀਆ ਲੱਗਿਆ ਹੋਇਆ ਹੈ, ਸ਼ਰਟ ਦਾ ਔਰ ਬਾਟਮ ਦਾ ਫੈਬਰਿਕ ਬਹੁਤ ਵਧੀਆ ਲੱਗਿਆ। ਇਹ ਕਰੀਮ, ਹਾਂਜੀ, ਕਰੀਮ ਸ਼ੇਡ 'ਚ ਆ ਜਾਂਦਾ ਬਾਟਮ, ਬਿਲਕੁਲ ਵਾਈਟ ਨਹੀਂ ਹੈਗੀ, ਕਰੀਮ ਸ਼ੇਡ 'ਚ ਆ ਜਾਂਦੀ ਹੈ। ਤੇ ਬਹੁਤ ਸੋਹਣਾ ਸੂਟ ਹੈ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਚਾਰ ਸੌ ਪੰਜਾਹ ਰੁਪਏ ਦਾ ਰੇਟ ਹੈ ਜੀ, ਤੇ ਤੁਸੀਂ ਆਪਣੇ ਲਈ ਸੂਟ ਰਖਵਾ ਸਕਦੇ ਹੋ। ਕੋਈ ਬੁਰ ਨਹੀਂ, ਕੋਈ ਰੰਗ ਨਹੀਂ ਖਰਾਬ, ਕੋਈ ਸ਼ਰਿੰਕ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਜੀ। ਇਹਨੂੰ ਵਾਸ਼ ਕਰਕੇ ਬਣਾਉਣਾ ਪੈਂਦਾ, ਪਿਓਰ ਕਾਟਨ ਹੁੰਦੀ ਹੈ, ਇਹਨੂੰ ਵਾਸ਼ ਕਰਕੇ ਬਣਾਉਣਾ ਪੈਂਦਾ। ਹਾਂਜੀ, ਅਗਲਾ ਸੂਟ ਆਪਣਾ ਇਹ ਵਾਲਾ ਦੇਖੋ। ਇਹ ਫੈਬਰਿਕ ਇਹਦਾ ਫਿਓਨਾ ਫੈਬਰਿਕ ਹੈ। ਹਾਂਜੀ, ਫਿਓਨਾ ਦਾ ਇਹ ਵਾਲਾ ਸੂਟ। ਤੇ ਕਈ ਮਾਂ, ਜਿਵੇਂ ਮਾਤਾ, ਕਈ ਜੀ ਆਂਟੀਆਂ ਕਹਿ ਦਿੰਦੀਆਂ ਨਾ ਵੀ ਸਾਨੂੰ ਪੁੱਤ ਇਹੋ ਜਿਹਾ ਸੂਟ ਹੋਵੇ ਜਿਹੜਾ ਪਾਰਟੀ ਵੇਅਰ ਵੀ ਹੋਵੇ, ਵੀ ਵਿਆਹ ਸ਼ਾਦੀ 'ਚ ਵੀ ਕਿਤੇ ਪਾ ਸਕੀਏ ਤੇ ਆਪਾਂ ਵੀ ਮਤਲਬ ਵੀ ਬਾਅਦ 'ਚ ਘਰੇ ਵੀ ਪੈ ਜੇ। ਕਈ ਸੂਟ ਹੁੰਦੇ ਆਪਾਂ ਲੈ ਲੈਂਦੇ ਹਾਂ ਨਾ ਕਢਾਈਆਂ ਵਾਲੇ ਜਾਂ ਕਿਸੇ ਹੋਰ, ਉਹ ਇੱਕ ਵਾਰੀ ਵਿਆਹ ਸ਼ਾਦੀ 'ਚ ਪੈ ਜਾਂਦੇ, ਮੁੜ ਕੇ ਘਰੇ ਪੈਂਦੇ ਨਹੀਂ। ਇਹ ਉਹ ਚੀਜ਼ ਹੈ, ਜਿਵੇਂ ਪ੍ਰਿੰਟ ਵਾਲਾ ਸੂਟ ਹੈ, ਦੇਖੋ ਇਸ ਤਰ੍ਹਾਂ ਇਹ ਇੱਕ ਵਾਰੀ ਅਗਲਾ ਆਉਣ ਜਾਣ 'ਚ ਜਾਂ ਵਿਆਹ ਸ਼ਾਦੀ 'ਚ ਵੀ ਪਾ ਲੂਗਾ ਤੇ ਉਸ ਤੋਂ ਬਾਅਦ ਇਹਨੂੰ ਘਰੇ ਵੀ ਆਪਾਂ ਆਰਾਮ ਨਾਲ ਵੇਅਰ ਕਰ ਸਕਦੇ ਹਾਂ। ਤੇ ਇਹਦੇ ਨੀਚੇ ਲਾਈਨਿੰਗ ਲੱਗੂਗੀ ਜੀ। ਜੇ ਕਿਸੇ ਨੇ ਮਤਲਬ ਇਕੱਲੇ ਪੂਰੇ ਸ਼ਰਟ 'ਤੇ ਲਾਈਨਿੰਗ ਲਾ ਕੇ ਇਕੱਲੀ ਬੋਟਮ 'ਤੇ ਪੌਂਚੇ 'ਤੇ ਲਾਉਣੀ ਹੈ ਤਾਂ ਉੱਦਾਂ ਵੀ ਲਵਾ ਸਕਦੇ ਆ। ਜੇ ਪੂਰੀ ਬੋਟਮ 'ਤੇ ਲਾ ਲਓਗੇ ਤਾਂ ਫਿਰ ਤਾਂ ਸੋਨੇ 'ਤੇ ਸੁਹਾਗਾ ਹੀ ਹੋ ਜੂਗਾ ਨਾ। ਤਾਂ ਬਹੁਤ ਸੋਹਣੀ ਚੀਜ਼ ਹੈ ਇਹ ਵਾਲੀ, ਇਹ ਬਹੁਤ ਸੋਹਣਾ ਕਲਰ ਹੈ। ਜੇ ਕਿਸੇ ਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ ਜੀ। ਅੱਠ ਸੌ ਪੰਜਾਹ ਰੁਪਏ ਦਾ ਰੇਟ ਹੈ। ਵਧੀਆ ਆਂਟੀਆਂ ਵਾਸਤੇ ਵਧੀਆ, ਬਹੁਤ ਵਧੀਆ ਸੂਟ ਨੇ ਇਹ ਵਾਲੇ, ਤੇ ਅੱਠ ਸੌ ਪੰਜਾਹ ਰੁਪਏ ਰੇਟ ਹੈ ਜੀ। ਦੇਖੋ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਲਈ ਆਰਡਰ ਸੂਟ ਕਰ ਸਕਦੇ ਹੋ। ਫਿਓਨਾ ਫੈਬਰਿਕ ਤਾਂ ਬਹੁਤ ਕੰਫਰਟੇਬਲ ਫੈਬਰਿਕ ਹੁੰਦਾ ਜੀ, ਇਹਨੂੰ ਜਿਵੇਂ ਮਰਜ਼ੀ ਪਾਓ, ਜਿਵੇਂ ਮਰਜ਼ੀ ਉਹ ਕਰੋ, ਹਨਾ, ਘਰੇ ਪਾਓ, ਬਾਹਰ ਅੰਦਰ ਪਾਓ, ਤਾਂ ਪੂਰਾ ਮੁਲਾਇਮ ਕੱਪੜਾ ਹੁੰਦਾ ਹੈਗਾ, ਪੂਰਾ ਕੰਫਰਟੇਬਲ ਰਹਿੰਦਾ ਬੰਦੇ ਇਹਦੇ 'ਚ। ਹਾਂਜੀ, ਇਹ ਦੇਖੋ, ਇਸ ਤਰ੍ਹਾਂ ਇਹ ਪੂਰਾ ਮੁਲਾਇਮ ਕੱਪੜਾ ਹੁੰਦਾ ਹੈਗਾ। ਹਾਂਜੀ, ਅਗਲਾ ਸੂਟ ਦਿਖਾਉਣਾ ਤੁਹਾਨੂੰ। ਤੇ ਆਪਣਾ ਅਗਲਾ ਸੂਟ ਵੀ ਫਿਓਨਾ ਤੇ ਰਹਿਣ ਵਾਲਾ। ਹਾਂਜੀ, ਇਸ ਤਰ੍ਹਾਂ ਫਿਓਨਾ ਫੈਬਰਿਕ ਹੈ ਵੀ। ਇਹ ਬੋਟਲ ਗ੍ਰੀਨ ਇਹਦੇ ਭੋਏ ਹੈ। ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹਦਾ ਸੂਟ ਦਾ, ਬੋਟਲ ਗ੍ਰੀਨ ਭੋਏ ਹੈ ਇਹਦੀ। ਆ ਦੇਖੋ, ਇਸ ਤਰ੍ਹਾਂ ਇਹਦਾ ਪ੍ਰਿੰਟ ਹੈਗਾ, ਇਸ ਤਰ੍ਹਾਂ ਇੱਦਾਂ ਬਣੂਗਾ ਸੂਟ। ਹਾਂਜੀ, ਬਹੁਤ ਸੋਹਣਾ ਸੂਟ ਹੈ ਇਹ ਵਾਲਾ। ਦੇਖੋ, ਇਸ ਤਰ੍ਹਾਂ ਦਾ ਪ੍ਰਿੰਟ ਹੈਗਾ। ਇਹਦੇ ਨਾਲ ਭਲਾ ਤੁਸੀਂ ਪਿਓਰ ਦਾ ਦੁਪੱਟਾ ਕਰਾਓ, ਭਲਾ ਚਨੂਨ ਦਾ ਦੁਪੱਟਾ ਕਰਾਓ, ਤੇ ਲਾਈਨਿੰਗ ਇਹਦੇ ਸਾਰੇ ਸੂਟ ਤੇ ਲਾ ਲਓਗੇ ਤਾਂ ਬਾਹਲੀ ਵਧੀਆ ਗੱਲ ਹੈ ਜੀ। ਜੇ ਇਕੱਲੇ ਸ਼ਰਟ ਤੇ ਲਾਉਣਾ ਤੇ ਬਾਟਮ ਤੇ ਲਾਉਣਾ ਤਾਂ ਫਿਰ ਉਹ ਤੁਹਾਡੀ ਮਰਜ਼ੀ ਹੈ ਨਾ। ਤੇ ਹਾਂਜੀ, ਇਹਦਾ ਵੀ ਰੇਟ ਅੱਠ ਸੌ ਪੰਜਾਹ ਰੁਪਏ ਹੈ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਅੱਠ ਸੌ ਪੰਜਾਹ ਰੁਪਏ ਰੇਟ ਹੈ ਜੀ ਇਹਦਾ, ਤੇ ਤੁਸੀਂ ਆਪਣੇ ਲਈ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਹਾਂਜੀ, ਆਪਣਾ ਅਗਲਾ ਸੂਟ ਦਿਖਾਉਣੇ ਆ। ਹਾਂਜੀ, ਅਗਲਾ ਸੂਟ ਆਪਣਾ ਇਹ ਵਾਲਾ, ਇਹ ਵੀ ਫਿਓਨਾ ਤੇ ਰਹਿਣ ਵਾਲਾ। ਦੇਖੋ, ਇਹ ਫੈਬਰਿਕ ਵੀ ਫਿਓਨਾ ਹੀ ਆ। ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ, ਅਸਮਾਨੀ ਕਲਰ, ਅਸਮਾਨੀ ਕਲਰ ਤੇ ਥੋੜਾ ਡਾਰਕ ਜਿਹਾ ਕਲਰ ਦੀ ਭੋਏ ਹੈ ਇਹਦੀ, ਮੋਰ ਪੰਖੀਆ ਜਿਹਾ ਕਹਿ ਲਈਏ ਜਿਹਨੂੰ ਆਪਾਂ, ਲਾਈਟ ਮੋਰ ਪੰਖੀਆ ਜਿਹਾ ਕਲਰ ਹੈ ਵਾਲਾ। ਤੇ ਇਸ ਤਰ੍ਹਾਂ ਦਾ ਫਲਾਵਰ ਹੈ, ਪੂਰੇ ਖਿੜਵੇਂ ਫਲਾਵਰ ਹੈ। ਬਹੁਤ ਬਣਿਆ ਵਾ ਸੂਟ, ਬਹੁਤ ਸੋਹਣਾ ਲੱਗਣਾ ਜੀ। ਇਹਦੇ ਨਾਲ ਪਲੇਨ ਦੁਪੱਟਾ ਕਰਵਾ ਲਿਓ ਇੱਕ ਕਲਰ ਦਾ, ਹਨਾ, ਤੇ ਇੰਨਾ ਸੋਹਣਾ ਸੂਟ ਲੱਗਣਾ ਵੀ ਬਸ ਤੁਹਾਡੇ ਪਾਇਆ ਹਰ ਇੱਕ ਕੋਈ ਪੁੱਛੂ, ਕਹੂਗਾ, ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ, ਅਗਲਾ ਆਪ ਹੀ ਕਹੂਗਾ ਵੀ ਬਹੁਤ ਸੋਹਣਾ ਸੂਟ ਹੈ ਤੁਹਾਡਾ।
ਹਾਂਜੀ, ਇਸ ਤਰ੍ਹਾਂ ਇਹਦਾ ਫਿਓਨਾ ਫੈਬਰਿਕ ਹੈ, ਲਾਈਨਿੰਗ ਲੱਗੂਗੀ ਜੀ ਇਹਦੇ ਨੀਚੇ। ਤਾਂ ਜੇ ਕਿਸੇ ਭੈਣ ਨੇ ਪਾਰਟੀ ਵੇਅਰ ਸੂਟ ਬਣਾਉਣਾ ਜਾਂ ਕਿਸੇ ਨੇ ਮਤਲਬ ਘਰੇ ਪਾਉਣ ਵਾਸਤੇ ਬਣਾਉਣਾ, ਤਾਂ ਇਹ ਸੂਟ ਤੁਸੀਂ ਆਪਣੇ ਲਈ ਆਰਡਰ ਕਰ ਸਕਦੇ ਹੋ। ਅੱਠ ਸੌ ਪੰਜਾਹ ਰੁਪਏ ਰੇਟ ਹੈ ਜੀ ਇਹਦਾ। ਹਾਂਜੀ, ਇਹ ਤੁਹਾਨੂੰ ਮੈਂ ਤਿੰਨ ਕਲਰ ਦਿਖਾ ਚੁੱਕੀ ਹਾਂ ਫਿਓਨਾ 'ਚ ਅਤੇ ਤਿੰਨੋਂ ਹੀ ਬਹੁਤ ਸੋਹਣੇ ਆ ਜੀ। ਇਹ ਤਾਂ ਬਹੁਤ ਵਿਕਦਾ ਜੀ ਇਹ। ਬਾਕੀ ਇਹ ਐਂ ਆ ਵੀ ਕਈ ਫੈਬਰਿਕ ਹੁੰਦੇ ਆ ਹੈ ਨਾ, ਜਿਹਦਾ ਟਰੈਂਡ ਚਲਾ ਜਾਂਦਾ, ਅੱਜ ਹੁਣ ਉਹਦਾ ਰਿਵਾਜ਼ ਹੈਗਾ, ਅੱਗੇ ਹੈ ਨਹੀਂ। ਇਹ ਬਾਰਾਂ ਮਹੀਨੇ ਤੀਹ ਦਿਨ ਚੱਲਣ ਵਾਲੀ ਚੀਜ਼ ਹੈ ਜੀ। ਇਹਨੂੰ ਭਲਾ ਸਰਦੀ 'ਚ ਪਾਓ, ਭਲਾ ਗਰਮੀ 'ਚ ਪਾਓ, ਫੈ ਫਿਓਨਾ ਨੂੰ ਬਹੁਤ ਵਧੀਆ ਪੂਰਾ ਕੰਫਰਟੇਬਲ ਫੈਬਰਿਕ ਹੈ ਇਹ ਵਾਲਾ। ਹਾਂਜੀ, ਆਪਣਾ ਅਗਲਾ ਸੂਟ ਦਿਖਾਉਣਾ ਤੁਹਾਨੂੰ। ਹਾਂਜੀ, ਇੱਕ ਇਹ ਵਾਲਾ ਸੂਟ ਆਇਆ ਆਪਣੇ ਕੋਲ। ਦੇਖੋ, ਇਹ ਸਰਦੀ ਵਾਲੇ ਸੂਟ ਹੈ ਜੀ, ਮੋਟਾ ਸਟੱਫ ਹੈ, ਪਿਓਰ ਅਲਪਾਈਨ ਦੇ ਸੂਟ ਹੈ ਇਹ। ਪ੍ਰਿੰਟ ਦੇਖੋ ਕਿੰਨਾ ਸੋਹਣਾ, ਪਿਓਰ ਅਲਪਾਈਨ ਦਾ ਫੈਬਰਿਕ ਹੈ ਵਾਲਾ। ਹਾਂਜੀ, ਦੇਖੋ ਪ੍ਰਿੰਟ ਵੇਖੋ, ਬਹੁਤ ਸੋਹਣਾ ਗਾ ਇਹ। ਇਹ ਕੋਈ ਸੱਤਰ ਸਾਲ ਦੀ ਲੇਡੀ ਆਂਟੀ, ਮਤਲਬ ਕੋਈ ਸੱਤਰ ਪਝੱਤਰ ਸਾਲ ਦੀ ਲੇਡੀ ਇਹਨੂੰ ਵਧੀਆ ਐ ਵਿਆਹ ਸ਼ਾਦੀ 'ਚ ਪਾਓ, ਭਲਾ ਜਿੱਥੇ ਮਰਜ਼ੀ ਪਾਓ। ਕਈ ਵਾਰੀ ਉਹ ਕਹਿ ਦਿੰਦੇ ਆ ਨਾ ਵੀ ਕਢਾਈ ਵਾਲਾ ਸੂਟ ਨਹੀਂ ਲੈਂਦੀਆਂ ਆਂਟੀਆਂ, ਪਸੰਦ ਨਹੀਂ ਕਰਦੀਆਂ, ਤਾਂ ਇਹ ਵਾਲਾ ਬਹੁਤ ਵਧੀਆ ਫੈਬਰਿਕ ਹੈ। ਜੇ ਕਿਸੇ ਨੇ ਲੈਣਾ ਤਾਂ ਇਹਨੂੰ ਤੁਸੀਂ ਜਿਵੇਂ ਹੁਣ ਅਗਲੀ ਸਰਦੀ ਵੇਲੇ ਨੂੰ ਹੈ ਨਾ ਅਗਲਾ ਉਹ ਕਰ ਸਕਦਾ, ਜਾਂ ਐਵੇਂ ਬਾਹਰ ਆਂਟੀਆਂ ਜਿਹੜੀਆਂ ਉਹਨਾਂ ਬਾਹਰ ਤਾਂ ਤੁਹਾਨੂੰ ਪਤਾ ਹੈ ਨਾ ਠੰਡ ਰਹਿੰਦੀ ਹੈਗੀ ਆ, ਆਪਣੇ ਤਾਂ ਹੁਣ ਇੱਧਰ ਮੌਸਮ ਚੇਂਜ ਹੋ ਗਿਆ, ਉੱਧਰ ਤਾਂ ਹਰ ਵਕਤ ਹੀ ਠੰਡ ਰਹਿੰਦੀ, ਉਹ ਆਪਣੇ ਲਈ ਸੂਟ ਇਹ ਵਾਲਾ ਰਖਵਾ ਸਕਦੇ ਆ। ਦੇਖੋ, ਇਸ ਤਰ੍ਹਾਂ ਮਸਲੀਨ ਦਾ ਦੁਪੱਟਾ ਜੀ, ਇਹਦੇ ਨਾਲ ਪਿਓਰ ਮਸਲੀਨ ਦਾ ਦੁਪੱਟਾ ਹੈ, ਪਿਓਰ ਮਸਲੀਨ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਜੀ। ਹਾਂਜੀ, ਜੇ ਕਿਸੇ ਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਲਈ ਸੂਟ ਆਰਡਰ ਕਰ ਸਕਦੇ ਹੋ। ਹਾਂਜੀ, ਬਾਰਾਂ ਸੌ ਪੰਜਾਹ ਰੁਪਏ ਦਾ ਰੇਟ ਹੈ। ਇਹਦੇ ਵਿੱਚ ਆਪਣੇ ਕੋਲ ਦੋ ਕਲਰ ਆ, ਇੱਕ ਇਹ ਵਾਲਾ ਕਲਰ ਆ ਗਿਆ ਸੀ ਗ੍ਰੀਨ ਸ਼ੇਡ ਜਿਹਾ, ਇਹ ਵਾਲਾ ਅੰਗੂਰੀ ਜਿਹਾ ਸ਼ੇਡ ਕਹਿ ਦਿੰਦੇ ਜਿਹਨੂੰ। ਹਾਂਜੀ, ਇੱਕ ਇਹ ਵਾਲਾ, ਇਹ ਆਫ ਵਾਈਟ ਹੈ। ਇਸ ਤਰ੍ਹਾਂ ਹੀ ਇਹਦਾ ਦੁਪੱਟਾ ਰਹੂਗਾ ਤੇ ਇਸ ਤਰ੍ਹਾਂ ਹੀ ਇਹਦਾ ਮਤਲਬ ਪ੍ਰਿੰਟ ਰਹੂਗਾ। ਇਹ 'ਚ ਦੋ ਕਲਰ ਹੈ ਜੀ ਆਪਣੇ ਕੋਲ, ਇੱਕ ਇਹ ਵਾਲਾ ਸੀ ਗ੍ਰੀਨ ਆ ਗਿਆ ਤੇ ਇੱਕ ਇਹ ਵਾਲਾ ਆਫ ਵਾਈਟ ਆ ਗਿਆ। ਹਾਂਜੀ, ਆਪਣਾ ਅਗਲਾ ਸੂਟ ਦਿਖਾਉਣੇ ਤੁਹਾਨੂੰ। ਤਾਂ ਆਪਣੇ ਇਹ ਵਾਲੇ ਸੂਟ ਆ ਦੇਖੋ। ਹਾਂਜੀ, ਇਹ ਚਾਰ ਚਾਰ ਸੂਟਾਂ ਦਾ ਸੈੱਟ ਹੁੰਦਾ। ਉਹ ਜਿਹੜਾ ਪਹਿਲਾਂ ਤੁਹਾਨੂੰ ਸੂਟ ਦਿਖਾਇਆ ਸੀ, ਉਹ 'ਚੋਂ ਵੀ ਦੋ ਸੂਟ ਸੇਲ ਹੋ ਗਏ ਆ, ਤਾਂ ਇਹ ਵਾਲੇ ਆਪਣੇ ਕੋਲ ਇੱਕ ਸੂਟ ਸੇਲ ਹੋ ਗਿਆ, ਤਿੰਨ ਸੂਟ ਪਏ ਆ। ਇਹ ਕੱਲ੍ਹ ਹੀ ਆਇਆ ਸੀ ਆਪਣੇ ਕੋਲ ਮਾਲ। ਹਾਂਜੀ, ਇਹ ਫੈਬਰਿਕ ਉਹੀ ਹੈ ਅਲਪਾਈਨ ਦਾ, ਅਲਪਾਈਨ ਫੈਬਰਿਕ ਹੈ। ਇਹਦੇ ਵਿੱਚ ਇੱਕ ਉਹ ਡਿਜ਼ਾਈਨ ਸੀਗਾ ਜੀ, ਇੱਕ ਇਹ ਵਾਲਾ ਡਿਜ਼ਾਈਨ ਹੈ। ਦੇਖੋ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਵਿੱਚ ਹੀ ਮਤਲਬ ਕਈ ਮਾਤਾ ਪਸੰਦ ਨਹੀਂ ਨਾ ਕਰਦੀਆਂ ਵੀ ਅੱਡ ਅੱਡ ਫਲਾਵਰ ਜੇ ਪਏ ਹੁੰਦੇ, ਉਹ ਪਸੰਦ ਨਹੀਂ ਕਰਦੇ। ਇਹ ਵੇਖੋ, ਘੁਲਮਾ ਜਿਹਾ ਪ੍ਰਿੰਟ ਹੈ, ਤਾਂ ਇਸ ਤਰ੍ਹਾਂ ਇਹ ਵੀ ਇਹਨੂੰ ਕੋਈ ਵੀ ਵੀਅਰ ਕਰ ਸਕਦਾ ਹੈ ਨਾ, ਐਂ ਜੇ ਨਹੀਂ ਲੱਗਣਾ ਅੱਡ ਅੱਡ ਫਲਾਵਰ ਜੇ ਨਹੀਂ ਹੈਗੇ, ਸੋਹਣਾ ਲੱਗੂਗਾ ਪਾਇਆ ਵੀ, ਬਹੁਤ ਸੋਹਣਾ ਸੂਟ ਤਿਆਰ ਹੋਊਗਾ। ਆਲ ਓਵਰ ਪੰਜ ਮੀਟਰ ਸੂਟ ਹੈ ਜੀ। ਇਸ ਤਰ੍ਹਾਂ ਮਸਲੀਨ ਦਾ ਇਹਦੇ ਨਾਲ ਦੁਪੱਟਾ ਹੈਗਾ, ਪਿਓਰ ਮਸਲੀਨ ਦੇ ਦੁਪੱਟੇ ਜੀ, ਢਾਈ ਢਾਈ ਮੀਟਰ ਦੇ ਦੁਪੱਟੇ ਰਹਿਣ ਵਾਲੇ ਆ ਇਹ ਵਾਲੇ। ਦੇਖੋ, ਇਸ ਤਰ੍ਹਾਂ ਦੁਪੱਟੇ ਦਾ ਪ੍ਰਿੰਟ ਹੈ। ਹਾਂਜੀ, ਬਹੁਤ ਸੋਹਣੇ ਸੂਟ ਹੈ ਇਹ ਵਾਲੇ ਵੀ, ਅਲਪਾਈਨ ਫੈਬਰਿਕ ਹੈ। ਹਾਂਜੀ, ਇਹਦਾ ਰੇਟ ਵੀ ਬਾਰਾਂ ਸੌ ਪੰਜਾਹ ਰੁਪਏ ਹੈ ਜੇ ਕਿਸੇ ਨੂੰ ਪਸੰਦ ਆ। ਇਹਦੇ ਵਿੱਚ ਕਲਰ ਆਪਣੇ ਕੋਲੇ ਤਿੰਨ ਹੈਗੇ ਜੀ। ਇੱਕ ਇਹ ਦੇਖੋ, ਇੱਕ ਇਹ ਵਾਲਾ ਕਲਰ ਆ ਗਿਆ ਜੀ ਗ੍ਰੇ ਕਲਰ, ਇੱਕ ਇਹ ਵਾਲਾ ਆ ਗਿਆ ਜੀ ਲਾਈਟ ਪਿੰਕ ਜਿਹਾ ਸ਼ੇਡ ਹੁੰਦਾ ਜਿਹੜਾ ਮਤਲਬ ਆਂਟੀਆਂ ਵਾਲਾ ਸੂਟ ਕਲਰ ਹੁੰਦਾ ਨਾ, ਜੇ ਬਿਲਕੁਲ ਲਾਈਟ ਪਿੰਕ ਜਿਹਾ ਸ਼ੇਡ ਹੁੰਦਾ, ਉਹ ਵਾਲਾ ਕਲਰ ਹੈ ਇਹ। ਇੱਕ ਇਹ ਵਾਲਾ ਆ ਗਿਆ ਜੀ, ਇਹ ਇਹ ਆਹ ਕਲਰ ਹੋਰ ਹੈ ਇਹ ਵਾਲਾ ਗ੍ਰੇ ਕਲਰ ਆ ਗਿਆ, ਇਹ ਵਾਲਾ ਥੋੜ੍ਹਾ ਜਿਹਾ ਹੋਰ ਭੂਰਾ ਜਿਹਾ, ਮਤਲਬ ਥੋੜ੍ਹਾ ਜਿਹਾ ਡਾਰਕ ਆ ਗਿਆ, ਕੌਫੀ ਜੇ ਕਹਿ ਲਈਏ ਜਾਂ ਕੁਛ ਵੀ, ਇਹ ਉਹ ਚੀਜ਼ ਆ ਗਈ। ਹਾਂਜੀ, ਕਲਰ ਤਿੰਨੇ ਅਲੱਗ-ਅਲੱਗ ਆ। ਇੱਕ ਕਲਰ ਇਹਦੇ 'ਚ ਵਾਈਟ ਸੀਗਾ, ਉਹ ਸੇਲ ਹੋ ਗਿਆ ਜੀ। ਇਹ ਤਿੰਨ ਕਲਰ ਆਪਣੇ ਕੋਲ ਅਵੇਲੇਬਲ ਹੈਗੇ ਆ। ਜੇ ਕਿਸੇ ਨੂੰ ਪਸੰਦ ਆ ਇਹਨਾਂ ਤਿੰਨਾਂ ਚੋਂ, ਤਾਂ ਕੋਈ ਵੀ ਕਲਰ ਤੁਸੀਂ ਆਪਣੇ ਲਈ ਜਾਂ ਆਪਣੀ ਮਾਤਾ ਲਈ, ਕਿਸੇ ਲਈ ਵੀ ਤੁਸੀਂ ਇਹ ਵਾਲੇ ਸੂਟ ਰਖਵਾ ਸਕਦੇ ਹੋ। ਹਾਂਜੀ, ਬਾਰਾਂ ਸੌ ਪੰਜਾਹ ਰੁਪਏ ਦਾ ਰੇਟ ਰਹੂਗਾ। ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਤੁਹਾਨੂੰ ਸਾਡੇ ਦਿਖਾਏ ਹੋਏ ਸੂਟ ਕਿੱਦਾਂ ਦੇ ਲੱਗਦੇ ਆ। ਅਤੇ ਸਾਨੂੰ ਪੂਰੀ ਉਮੀਦ ਹੈ, ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਵਧੀਆ ਵਰਾਇਟੀ, ਵਧੀਆ ਮਤਲਬ ਸੂਟ, ਵਧੀਆ ਰੰਗ ਪ੍ਰਿੰਟ ਤੁਹਾਡੇ ਲਈ ਲੈ ਕੇ ਆਈਏ। ਆਪਣੇ ਸੂਟ ਹੋਰ ਵੀ ਬਹੁਤ ਸੀਗੇ ਅਤੇ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ ਅਤੇ ਇਸ ਕਰਕੇ ਅੱਜ ਦੇ ਲਈ ਬਸ ਇੰਨਾ ਹੀ ਜੀ। ਸਤਿ ਸ਼੍ਰੀ ਅਕਾਲ।